ਮੇਰਾ ਰਾਜ ਰਾਣੀ ਹੈ ਤੇ ਮੈਂ ਆਪਣੀ ਸੌਤੇ ਕੰਮ ਕਰਦੀ ਆ ਮੈਂ ਦੁਕਾਨ ਖੋਲ੍ਹ ਲਈ ਹੈ। ਹਾਂਜੀ ਬਾਂਕੇ ਬਿਆਰੀ ਗਲੀ ਹੈ ਜੀ। ਕੀ ਗੱਲ ਹੋਇਆ? ਮੈਂ ਗੱਲ ਕੋਈ ਨਹੀਂ ਹੋਈ ਜੇ ਆਏ ਮੋਟਰਸਾਈਕਲ ਦੋਨੇ ਜਾਨੇ ਤੇ ਦੋਨੇ ਜਾਨੇ ਆਣ ਕੇ ਪਹਿਲਾ 100 ਦਾ ਨਿਹਾਰਾ ਬੋਲਿਆ ਉਹਨਾਂ ਨੇ। 100 ਨਿਹਾਰਾ ਸਸਰੀਕਾਰ ਮੜ ਕੇ ਉਹਨਾਂ ਨੇ ਕੀ ਕੀਤਾ ਫਿਰ ਮੜ ਕੇ ਕੱਢ ਕੇ ਖੰਡਾ ਤੇ ਗਾਲਾਂ ਕੱਢੀਆਂ। ਕੱਢ ਗੋਪੀ ਭਾਂਦੇ ਆ ਯਾਰਾ ਬਾਹਰ ਫਲਾਂਟ ਟੀਂਗ ਮੈਂ ਹੀ ਮੈਂ ਖਟਾਕੇ ਵੀ ਮੈਂ ਕਿਹਾ ਬੇਟਾ ਨਾ ਕਰੋ ਇਹ ਕੰਮ ਕਿਤੇ ਕਿਉਂ ਗਾਲਾਂ ਕੱਢਦੇ ਹੋ? ਕਿਉਂ ਇਤਨਾ ਬੋਲਦੇ ਹੋ? ਕਹਿੰਦਾ ਮੈਨੂੰ ਆ ਤਾਂ ਪਿੱਛੇ ਹੋਇਆ ਖੰਡਾ ਲੈ ਕੇ ਮੇਰੇ ਮਾਰਨ ਪੈ ਗਿਆ ਕਹਿੰਦਾ ਪਰਛੀ ਹੋਇਆ ਮਾਰਦਾ ਤੂੰ ਤੇ ਪਿੱਛੇ ਹੋਇਆ ਤਾਂ ਮੈਂ ਥੋੜੀ ਅੰਦਰ ਨੂੰ ਵੜ ਗਈਆਂ ਇਹਨੇ ਆਣ ਕੇ ਗੱਡੀ ਤੋੜ ਦਿੱਤੀ ਹੈ ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ ਬਹੁਤ ਜ਼ਿਆਦਾ ਡਰ ਦਾ ਮਾਹੌਲ ਪੁਲਿਸ ਪ੍ਰਸ਼ਾਸਨ ਨੂੰ ਕੀ ਕੀ ਸਮਝ ਦੇ ਦਿੰਦੇ ਅਰੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਕਿਸ ਤਰ੍ਹਾਂ ਕਿੱਦਾਂ ਰਹਿ ਜਾਂਦੇ ਨੇ ਦੇਖੋ ਪ੍ਰਸ਼ਾਸਨ ਕੋਲ ਇਹ ਹੀ ਮੰਗ ਕਰਦੇ ਆ ਇੱਕ ਤਾਂ ਸਾਡਾ ਨੁਕਸਾਨ ਭਰਿਆ ਜਾਏ ਇਹ ਕਿਹੜਾ ਮੁੰਡੇ ਨੇ ਲੈਣ ਦਿਨ ਕਰਨਾ ਸੀ ਪੈਸੇ ਦਾ ਉਹ ਵੀ ਦਿੱਤਾ ਜਾਏ ਤੇ ਜਿਹੜਾ ਨੁਕਸਾਨ ਘਟਿਆ ਪੈਸੇ ਤੁਹਾਡੇ ਬੇਟੇ ਨੇ ਇਹਨਾਂ ਕੋਲ ਲੈਣੇ ਸੀ ਹਾਂਜੀ ਹਾਂਜੀ ਜੀ ਮਤਲਬ ਸਿਹਰੇ ਤੁਹਾਡੇ ਬੇਟੇ ਨੇ ਪੈਸੇ ਮੰਗੇ ਤੇ ਇਹਨਾਂ ਨੇ ਆ ਕੇ ਇਹਨਾਂ ਨੇ ਆਣ ਕੇ ਘਟਾ ਦਿੱਤਾ ਹਾਂ ਹਾਂਜੀ ਹਾਂਜੀ ਉਹਨਾਂ ਮੌਕੇ ਤੇ ਤੁਸੀਂ ਪੁਲਿਸ ਨੂੰ ਬੁਲਾ ਲਿਆ ਬੱਚੇ ਵੀ ਮੇਰਾ ਪੋਤਰਾ ਵੀ ਇੱਥੇ ਖੇਡਣ ਲਿਆ ਸੀ ਛੋਟੇ ਛੋਟੇ ਪੋਤਰੇ ਮੇਰੇ ਬੱਚੇ ਨਿਕਨੇ ਖੇਡਦੇ ਲੱਗ ਸਕਦਾ ਲੱਗ ਕਿਸੇ ਕਿਸਰੇ ਵੀ ਲੱਗ ਸਕਦਾ ਸੀ ਤੁਹਾਡੇ ਵੱਲੋਂ ਪੁਲਿਸ ਨੂੰ ਬੁਲਾ ਕੇ ਇਹਨਾਂ ਨੂੰ ਫੜਾਇਆ ਹਾਂਜੀ ਹਾਂਜੀ ਖੜਾ ਕੀਤਾ ਗਿਆ ਜੀ ਨਾਮ ਮਨਪ੍ਰੀਤ ਸਿੰਘ ਹੈ ਵੀਰ ਜੀ ਗਲੀ ਬਾਕੀ ਬਹਿਰੀ ਰਹਿਣ ਵਾਲੇ ਆ ਵੀਰ ਜੀ ਇੱਕਦਾਂ ਸੇਰੇ ਮੈਂ ਕੋਈ ਸਮਾਂ ਤਕਰੀਬਨ ਕੋਈ ਮਰਸਾਉਣਾ 12:30 ਵੇ ਦਾ ਟਾਈਮ ਆ ਤੇ ਮੈਂ ਅੰਦਰ ਖਾਣਾ ਖਾ ਰਿਆ ਸੀ ਹਾਂਜੀ ਇੱਕ ਦੋ ਸ਼ੱਕੀ ਵਿਅਕਤੀ ਆਏ ਨੇ ਇੱਕ ਆਪਣਾ ਜਿਹੜਾ ਅਸੀਂ ਫੜਿਆ ਹੋਇਆ ਏ ਹਾਂਜੀ ਤੇ ਇੱਕ ਦੇ ਨਾਲ ਨੰਗ ਸਿੰਘ ਸੀ ਕੋਈ ਹਾਂਜੀ ਤੇ ਇਹਨਾਂ ਨੇ ਆਂਦੇ ਹੀ ਮਤਲਬ ਇੱਥੇ ਗਾਲਾ ਗੁੱਲਾ ਕੱਢਣ ਲੱਗੇ ਮਾਤਾ ਜੀ ਬਾਹਰ ਸੀ ਛੋਪਤੇ ਸੀ ਮੇਰੇ ਤੇ ਮੈਂ ਅੰਦਰ ਖਾਣਾ ਖਾ ਰਿਆ ਸੀ ਤੇ ਖਾਣਾ ਖਾਂਦੇ ਖਾਂਦੇ ਮੈਨੂੰ ਜਦੋਂ ਸ਼ੋਰ ਆਇਆ ਮੈਂ ਕੈਮਰੇ 'ਚ ਦੇਖਿਆ ਤਾਂ ਬਾਹਰ ਮਤਲਬ ਕਿ ਐ ਗੱਡੀ ਨੂੰ ਮਤਲਬ ਕਿ ਗੱਡੀ ਭੰਦਾ ਪਿਆ ਸੀ ਸਾਰੀ ਇਹਨੂੰ ਮੈਂ ਵੇਖਿਆ ਜਦੋਂ ਮੈਂ ਦੇਖਿਆ ਗੱਡੀ ਭੰਦਾ ਪਿਆ ਫਿਰ ਮੈਂ ਵੀਰ ਜੀ ਨੂੰ ਮੇਰੇ ਮਾਤਾ ਜੀ ਨੇ ਢਾਇਆ ਢਾਂਦੇ ਢਾਂਦੇ ਮੇਰੀ ਮਾਤਾ ਜੀ ਦੇ ਦਾਤਰ ਮਰਨ ਲੱਗ ਗਏ ਜਦੋਂ ਇਹਨਾਂ ਨੇ ਮਾਤਾ ਜੀ ਦੇ ਦੁਆਰ ਕਰਨਾ ਸ਼ੁਰੂ ਕਰਤਾ ਫਿਰ ਮੈਂ ਵੀਰ ਜੀ ਨੂੰ ਜਾ ਕੇ ਫੜਿਆ ਫਿਰ ਇਹਨਾਂ ਮਤਲਬ ਗੱਡੀ ਭੰਨਤੀ ਸੀ ਤੇ ਗੱਡੀ ਭੰਨਣ ਤੋਂ ਬਾਅਦ ਇੱਥੇ ਮਤਲਬ ਕਿ ਡਿੱਗ ਗਿਆ ਵਾ ਦੇਖ ਕੇ ਤੇ ਚਲੋ ਛੱਟ ਵੀ ਲੱਗੀ ਆ ਪਰ ਇਹ ਹੈ ਕਿ ਇਹਨੇ ਨਸ਼ਾ ਕੀਤਾ ਆ ਬੰਦੇ ਨੇ ਨਸ਼ਾ ਇਹਨੇ ਸਮੈਗ ਬੀਤੀ ਹੋਈ ਜੇ ਤੇ ਜਿਹੜਾ ਨੰਗ ਸਿੰਘ ਸੀ ਦੇ ਨਾਲ ਉਹ ਭੱਜ ਗਿਆ ਹੇ ਗਾਇਸ ਹਾਂਜੀ ਡਾਕਟਰ ਨਾਲ ਲੈ ਕੇ ਆਏ ਸੀ ਖੰਡਾ ਸੀ ਜੀ ਅੱਛਾ ਜੀ ਰੰਗ ਸਿੰਘ ਜੀ ਉਹ ਵੀ ਉਹਨਾਂ ਕੋ ਵੀ ਕੋਈ ਹਾਂਜੀ ਇਹਨਾਂ ਕੋ ਵੀ ਖੰਡਾ ਸੀ ਉਹ ਭੱਜ ਗਏ ਸੀ ਵੀਰ ਜੀ ਨਹੀਂ ਇਹ ਕਰਨ ਕੀ ਮੇਨ ਮੈਟਰ ਕੀ ਸੀ ਤੁਹਾਡੀ ਗੱਡੀ ਭੜਾਣਾ ਸੀ ਕੀ ਮੈਟਰ ਇਹ ਪਤਾ ਨਹੀਂ ਜਿੰਨਾ ਤਾਂ ਕੀ ਮੈਟਰ ਸੀ ਵੱਡੇ ਬ੍ਰਦਰ ਨਾਲ ਕੋਈ ਮਤਲਬ ਇਹਨਾਂ ਦਾ ਵੱਡੇ ਬ੍ਰਦਰ ਨੇ ਇਹਨਾਂ ਕੋ ਪੈਸੇ ਪੂਸੇ ਲੈਣੇ ਸੀ ਤੁਹਾਡੇ ਬ੍ਰਦਰ ਹਾਂਜੀ ਤੇ ਸਵੇਰੇ ਕੋਈ ਇਹਨਾਂ ਦਾ ਕੋਈ ਗੱਲਬਾਤ ਹੋਈ ਸੀ ਜਦ ਕਿ ਅਸੀਂ ਸਵੇਰੇ ਮੇਰੇ ਸਾਹਮਣੇ ਵੱਡੇ ਬ੍ਰਦਰ ਨੇ ਮੇਰੇ ਨੇ ਕੰਪਲੇਂਟ ਵੀ ਪਾਤੀ ਸੀ ਆਨਲਾਈਨ ਕਿ ਅਸੀਂ ਇਹਨਾਂ ਕੋ ਪੈਸੇ ਲੈਣੇ ਸਨ ਧਮਕੀਆਂ ਲਾਂਦਾ ਪਿਆ ਜਾਂ ਇਦਾਂ ਕਰਦਾ ਪਿਆ ਬ੍ਰਦਰ ਨੇ ਕੋਈ ਲੈਣਾ ਏਰ ਕੋ ਮੇਰੇ ਹਿਸਾਬ ਨਾਲ ਪੈਸਾ ਲੱਖਾਂ ਤੋਂ ਤਾਂ ਹੀ ਲੈਣਾ ਤੇ ਇਹਦੇ ਚੱਕਰ ਤੇ ਮਤਲਬ ਧਮਕੀਆਂ ਦਿੰਦਾ ਸੀ ਮੈਂ ਘਰ ਆ ਜਾਣਾ ਮੈਂ ਕਰ ਦੂੰ ਕਰ ਦੂੰ ਘਰ ਆ ਕੇ ਗਲ ਪੈ ਜੂਗਾ ਮੈਂ ਗੱਡੀਆਂ ਪੰਦ ਇਹਦਾ ਮੂਲ ਹੈ ਜੀ ਦਹਿਸ਼ਤ ਕਿਸ ਤਰ੍ਹਾਂ ਦਾ ਮੂਲ ਹੈ ਜੀ ਮੇਰੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਬਾਹਰ ਦਾ ਬਹੁਤ ਬੜੀ ਵੱਡੀ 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 ਇੱਥੇ ਜੀ ਵੇਖੋ ਸਾਡਾ ਜਿਹੜਾ ਇਹ ਇਲਾਕਾ ਹੈ ਨਾ ਇਹ ਬਹੁਤ ਵਧੀਆ ਇਲਾਕਾ ਵਾ ਇੱਥੇ ਮਤਲਬ ਇਦਾਂ ਦਾ ਕਾਂਡ ਬਲਤੇ ਹੁੰਦਾ ਹੀ ਨਹੀਂ ਆ ਪਰ ਜਿਹੜਾ ਇਹ ਸ਼ਖਸ਼ ਹੈ ਇਹਦੀ ਪਤਾ ਨਹੀਂ ਕਿੰਨੀ ਇਨੀ ਦਿਲਵਦੀ ਹੋਈ ਕਿ ਐਡੇ ਬਾਰੇ ਬੰਦ ਕਲੋਨੀ ਆ ਸਾਡੀ ਸਾਰੀ ਹੈ ਸਾਡੀ